ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਬੈੜਾਂ ਵਿਕਰੀ ਵਾਲੇ ਦਿਖਾ ਰਹੇ ਹਾਂ। ਰੇਟ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਊਗੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਹੈ। ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ ਜੀ।
ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ ਮੋਬਾਈਲ ਨੰਬਰ ਆ।
ਹਾਂਜੀ ਹਾਂਜੀ
ਮਹਿਲ ਕਲਾਂ, ਛੀਨੀਵਾਲ, ਕਲਾਲਾ ਪਿੰਡ ਦਾ ਤੇ ਆਪਣੇ ਨਜ਼ਦੀਕ ਆ ਗਏ।
ਹਾਂਜੀ ਹਾਂ।
ਪਹਿਲੇ ਨੰਬਰ ਤੇ ਆਪਾਂ ਬੈੜ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਰੀ ਆ?
ਸੂਆ ਦੂਜਾ ਸੂੰਦੀ,
ਦੂਜਾ ਸੂਆ ਸੂਰੀ ਆ। ਸੂਣ ਦੇ ਵਿੱਚ ਦਿਨ ਕਿੰਨੇ ਕੁ ਬਾਕੀ ਪਏ ਆ?
ਪੰਜ ਦਿਨ ਪਏ ਜੀ।
ਪੰਜ ਦਿਨ ਸੂਣ ਚ ਬਾਕੀ।
ਹਾਂਜੀ,
ਤੇ ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਗਿਆ ਇਹਦਾ?
ਸਤਾਰਾਂ ਲੀਟਰ ਦਿੱਤਾ ਵਾ ਦੁੱਧ।
ਮਾਲਕਾਂ ਨੇ ਕਹਿੰਦਾ ਸਤਾਰਾਂ, ਆਪਾਂ ਵੀ ਵਪਾਰ ਕਰਦੇ ਆ ਹਨਾ, ਤੇ ਸੋਡਾ ਮਨ ਕੀ ਕਹਿੰਦਾ ਸਤਾਰਾਂ ਨਹੀਂ ਹੈਗੀ ਆ, ਉਹਨਾਂ ਨੇ ਪੈਸੇ ਵੱਟਣ ਦੇ ਮਾਰਿਆਂ ਨੇ ਕਹਿਤਾ।
ਹਾਂਜੀ ਹਾਂ ਹਾਂਜੀ ਹਾਂ। ਨਹੀਂ ਦੇ ਦੂ ਸਤਾਰਾਂ, ਬੱਚੀ ਜਾਨ ਹੈਗੀ ਆ। ਲੇਵਾ ਦੱਸੀ ਜਾਂਦਾ, ਆਪਾਂ ਕੀ ਭਾਂਡਾ ਦੱਸੀ ਜਾਂਦਾ, ਆਪਾਂ ਕਿਹੜਾ ਕੋਈ ਐ ਕਹਿਣਾ ਗਾ ਮੰਨ
ਸੋ ਵੀਰੋ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਬਲ ਢਿੱਲਾ ਕਾਫੀ ਪਈਆਂ।
ਲੈ। ਅਰੇ ਇੰਨੀ ਢਿੱਲ ਪਈ ਆ, ਇੰਨੀ ਢਿੱਲ ਪਈ ਆ, ਸਤਾਰਾਂ ਤੋਂ ਗਿਣਤੀ ਦਾ ਵੱਧ ਪਾਉਂਦੀ, ਆਪਾਂ ਸਤਾਰਾਂ ਹੀ ਕਹਿਣਾਗਾ।
ਤੋਰ ਲਿਆ ਬਾਹਰ ਨੂੰ।
ਲੈ ਦੇਖ ਰੇਟ ਇਹਦਾ ਬਸ ਸੱਤਰ ਹਜ਼ਾਰ ਆ, ਸੋੜ ਸਪਾ ਹੋਊਗਾ, ਮਾਨਤਾਨ ਹੋਊਗਾ।
ਤੇ ਰੇਟ ਇਹਦਾ ਕੀ ਰੱਖਿਆ?
ਜਿੱਧਰ ਦੀ ਮਰਜ਼ੀ ਬਹਿ ਕੇ ਪੁੱਠੇ ਪਾਸੇ ਦੀ ਕੋਸ਼ਿਸ਼ ਕਰੀ ਜਾਓ। ਲੈ ਜਮੀ ਨਹੀਂ ਕਹਿੰਦੀ ਬਬਰੀ ਕੁਛ। ਲੈ
ਬਸ ਤੋਰ ਲਿਆ ਬਾਹਰ ਨੂੰ। ਤੇ ਸੱਤਰ ਹਜ਼ਾਰ ਮੁੱਲ, ਵੇਚਣੀ ਕਿੰਨੇ ਦੀ ਹੈ?
ਵੇਚਣੀ ਮੈਂ ਸੋੜ ਸਪਾ ਹੀ ਕਰਾਂਗੇ।
ਅਠਾਹਠ ਦੀ ਹੋਰ ਮਾਨਤਾਨ ਕਰ ਦੇਗਾ।
ਹਾਂ ਦੇ ਦਾਂਗੇ, ਕਰ ਦਾਂਗੇ ਕਰ।
ਅੱਛਾ, ਕਹਿੰਦਾ ਬਾਬਾ ਇਹ ਤਾਂ ਨਹੀਂ ਗੱਲ ਵੀ ਲੋਹੇ ਦਾ ਥਣ ਬਣ ਜਾਏਗਾ, ਵੀ ਠੰਡੀ ਸੀਲ ਬੈੜ ਆ।
ਨਹੀਂ, ਉਹ ਕੰਮ ਨਹੀਂ ਹੈ। ਹਾਂਜੀ
ਤੇ ਅਠਾਹਠ ਹਜ਼ਾਰ ਰੁਪਏ ਦੇ ਵਿੱਚ, ਪਰ ਜਿੱਦਾਂ ਇਹਨੇ ਬੱਚਾ ਧਰਤਾ ਕੱਲੇ ਪਝੱਤਰ ਹਜ਼ਾਰ ਦੀ ਇਹਨੇ ਹੋ ਜਾਣਾ, ਸੱਤ ਅੱਠ ਹਜ਼ਾਰ ਵਧੂਗੀ। ਤੇ ਮੂੰਹ ਮੱਥਾ ਸੋਹਣਾ ਤੇ ਰਾਜੀ ਸਮੀ ਪਲੀ ਵੀ। ਤੇ ਬਲ ਢਿੱਲਾ ਦੇਖੋ ਹਵਾਨੇ 'ਚ, ਫਿਟਨੈਸ ਵਾਲਾ ਲੇਵਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਜਿੰਦ ਜਾਨ ਬਹੁਤ ਆ। ਸੁਪਰ ਕੁਆਲਿਟੀ ਵਗੈਰਾ ਚੈੱਕ ਕਰੋ ਬੈੜ ਦੇ ਵਿੱਚ ਯਾਰ, ਸੋਹਣੀ ਸਾਫ ਸੁਥਰੀ। ਕਹਿੰਦਾ ਬਾ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਕੋਈ ਹੈ ਹੀ ਨਹੀਂ। ਤੇ ਮਿਲਕ ਵੇਨ ਵਗੈਰਾ ਵੀ ਚੰਗੀ ਆ। ਰੇਟ ਆ ਗਿਆ ਅਠਾਹਠ ਹਜ਼ਾਰ ਰੁਪਈਆ ਲੈਣ ਦੇਣ ਵਾਲਾ।
ਹਾਂਜੀ, ਲੈਣ ਦੇਣਾ ਬਸ।
ਦੁੱਧ ਮੰਨ ਕੇ ਚੱਲੀਏ ਵੀ ਵੀਹ, ਪਰ ਸਤਾਰਾਂ ਮੰਨ ਕੇ ਹੀ ਬੰਦਾ ਲੈ ਜੇ, ਵੀ ਚੋਣ ਚਵਾ ਦੀ ਖਰੀ ਨਿਕਲੂਗੀ। ਤੇ ਬਾਕੀ ਰਾਜੀ ਰੂਜੀ ਪੇਟਾ ਪੂਟਾ ਬੈਠਦਾ ਚੰਗਾ ਜਮਾ ਹਨਾ
ਗਾਹਾਂ ਨੂੰ ਜਾਣੀ ਕਿ ਅਗਲਾ ਕਹੇ ਵੀ ਹਾਂ ਉੱਥੋਂ ਬੈਠ ਲੈਣੀ ਆ, ਆਪਾਂ ਝੂਠ ਜਿਹਾ ਮਾਰਨ ਵਾਲੀ ਫਾਇਦਾ ਕੀ ਹੈ ਗੱਲ।
ਜੀ। ਤੇ ਬਾਕੀ ਥਣ ਵੀ ਗੁੱਲੇ ਵਾਲਾ ਕੱਢੂ ਜਮਾ ਹਨਾ।
ਥਣ ਪੂਰਾ ਵਧੀਆ ਮੁੱਠੀ ਵਾਲਾ,
ਹਜੇ ਤਾਂ ਹਜੇ ਸ਼ੇਰ ਚੋਂ ਇਹਨੇ ਪੂਣੀ ਕੱਤੀ ਆ।
ਹਾਲੇ ਤਾਂ ਬਣਨਾ ਬਹੁਤ ਆ ਬੱਚੀ,
ਸੋ ਹਜੇ ਤਾਂ ਹਵਾਨਾ ਸਿਰਫ ਇਹਦਾ ਪੈਂਹਠ ਪਰਸੈਂਟ ਬਣਿਆ, ਗੁੰਜਾਇਸ਼ ਥੋੜੀ ਬਹੁਤੀ ਮੌਕੇ ਤੇ ਮਾਨਤਾਨ ਹੋ ਜੂ। ਸੱਤਰ ਵੀਹ ਨੇ ਮੰਗਿਆ, ਦੋ ਤਾਂ ਆਪਾਂ ਪਹਿਲੇ ਡਰਾਤਾ, ਇਹਨੂੰ ਚੁਕਾਤਾ ਦੋ ਹਜ਼ਾਰ ਤਾਂ ਤੁਹਾਡਾ ਫਾਇਦਾ ਕਰਾਤਾ। ਤੁਸੀਂ ਵੀ ਨੈਟ ਸਬਸਕ੍ਰਾਈਬ ਕਰਦੇ ਆ ਆਪਾਂ, ਤੁਸੀਂ ਕਿਹੜਾ ਮੇਰਾ ਕੋਲ ਦੇਣਾ, ਚਲੋ ਜਿੰਨਾ ਫਾਇਦਾ ਹੁੰਦਾ ਆਪਾਂ ਕਰਾਂਗੇ। ਆਹ ਅਠਾਹਠ ਹਜ਼ਾਰ ਰੁਪਈਆ ਤੇ ਠੰਡੀ ਸੀਲ ਬਰਫ ਦੀ ਸਿੱਲੀ ਆ ਹਨਾ ਜੀ।
ਜਿਵੇਂ ਮਰਜ਼ੀ ਬੈਠੇ ਰਹੋ ਜੀ।
ਤੇ ਆ ਜਾ ਦੋ ਨੰਬਰ ਤੇ, ਵੀਡੀਓ ਲੰਬੀ ਵਾਲੀ ਹੋ ਜੂ।
ਬਸ ਕਰੀਏ।
ਇਹ ਆ ਗਈ ਡੱਬੀ ਚਿੱਟੀ ਹਨਾ।
ਇਹ ਡੱਬੀ ਸੂਈ ਵੀ ਆ, ਸਤਾਰਾਂ ਲੀਟਰ ਦੁੱਧ ਤਿਆਰ ਆ, ਅੱਜ ਤੀਜਾ ਦਿਨ ਆ, ਬੱਚੀ ਮਗਰ ਆ, ਨਾੜੂਆ ਨਾਲ,
ਅੱਛਾ, ਆਹ ਮਗਰ ਬੱਚੀ ਆ, ਨਾੜੂਆ ਦਿਖਾ ਦਈਏ ਨਾਲ।
ਜਮਾ ਨਾਲ ਆ, ਤੀਜਾ ਦਿਨ ਸੂਈ ਨੂੰ।
ਆਹ ਦੇਖੋ ਹੈਗਾ ਵੀ ਨਾਲ। ਦੂਜਾ ਸੂਆ, ਦੁੱਧ ਕਿੰਨਾ ਜਿਹੜਾ ਚੋ ਕੇ ਭਾਂਡੇ ਚ ਪਾਉਂਦੇ ਆ?
ਦੁੱਧ ਇਸ ਟਾਈਮ ਸਤਾਰਾਂ ਲੀਟਰ ਹਾਜ਼ਰ,
ਕਹਿਣ ਦਾ ਭਾਵ ਸੋਲਾਂ ਲੀਟਰ ਮਿਣ ਕੇ ਦੇਵੇਂਗਾ ਦੋ ਟਾਈਮ ਚੋ ਕੇ।
ਮਿਣ ਕੇ ਲੈ ਜੇ, ਚੋ ਕੇ ਲੈ ਜੇ।
ਰੇਟ ਇਹਦਾ
ਰੇਟ ਇਹਦਾ ਪਚਾਸੀ ਹਜ਼ਾਰ ਮੁੱਲ।
ਮਾਨਤਾਨ ਲਿਆ ਫਿਰ ਬਾਹਰ ਨੂੰ।
ਕਰ ਦਾਂਗੇ ਮੌਕੇ।
ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਚੰਗਾ, ਸੋਹਣਾ, ਸਾਫ ਸੁਥਰਾ। ਸਵੇਰ ਦੇ ਟਾਈਮ ਆਪਣੀ ਵੀਡੀਓ ਬਣ ਰਹੀ ਹੈਗੀ ਤੇ ਰਾਜੀ ਸਮੀ ਬਲੀ ਵੀ। ਰੇਟ ਆ ਗਿਆ ਇਹਦਾ ਪਚਾਸੀ ਹਜ਼ਾਰ ਹਨਾ?
ਹਾਂ, ਪਚਾਸੀ।
ਪਚਾਸੀ ਚੋਂ ਮਾਨਤਾਨ ਹੋ ਜੂ ਤੇ ਸੋਲਾਂ ਸਤਾਰਾਂ ਤਾਂ ਹੁਣ ਤਿਆਰ ਆ, ਪੰਜਵੇਂ ਸੱਤਵੇਂ ਦਿਨ ਹਨਾ?
ਪੰਜਵਾਂ ਸੱਤਵਾਂ ਦਿਨ ਨਹੀਂ, ਤੀਜਾ ਦਿਨ ਅੱਜ
ਅੱਛਾ, ਤੀਜਾ ਦਿਨ ਅੱਜ। ਤੇ ਮੈਂ ਕਿੰਨਾ ਕੁ ਲੰਘ ਜੂ ਵੀਹ ਤੋਂ ਗਾਹਾਂ?
ਬਾਈ। ਬਾਈ ਲੀਟਰ ਖੁੱਲਾ ਦੇਊ ਦੁੱਧ ਆਰਾਮ ਨਾਲ
ਅੱਛਾ, ਬਾਈ ਦੇ ਲੀਟਰ ਦੁੱਧ ਆਰਾਮ ਨਾਲ ਦਊਗੀ ਤੇ ਨਾੜਾ ਨੂੜਾ ਇਹ ਤਾਂ ਫਿਰ ਚਾਰੇ ਪਾਸੋਂ ਗੋਲ ਮਟੋਲੀ ਪਈ ਆ ਹਨਾ?
ਖੁੱਲਾ ਦੇ ਦੂਗੀ। ਨਾੜਾ ਨੂੜਾ ਤਾਂ ਲੇਵੇ ਤੇ ਪੂਰੀਆਂ ਫੁੱਲ ਨੇ,
ਜੀ। ਬਾਕੀ ਕੱਦ ਬੈੱਡ ਵੀ ਚੰਗਾ ਹਨਾ?
ਕੱਦ ਪੂਰਾ ਫੁੱਲ ਹੈ।
ਅੱਗੇ ਆ ਗਏ ਤੀਜੇ ਨੰਬਰ ਤੇ ਕੱਦ ਕਾਠ ਵਾਲੀ ਹਨਾ, ਜਰਸੀ ਆ ਗਈ।
ਤੀਜੇ ਨੰਬਰ ਤੇ ਜਰਸੀ ਸੂਈ ਸਵਾਈ, ਬੱਚਾ ਮਗਰ, ਦੋ ਦੰਦ।
ਉਹ ਖੜਾ ਬੱਚਾ ਇਹਦਾ ਹਨਾ?
ਹਾਂਜੀ ਹਾਂ,
ਤੇ ਦੋ ਦੰਦ ਕਨਫਰਮ ਆ,
ਦੋ ਦੰਦ ਗਾਰੰਟੀ ਨਾਲ। ਜੇ ਕੋਈ ਜੇ ਕੋਈ ਕਹਿ ਦੇ ਹਨਾ ਵੀ ਦੋ ਦੰਦ ਨਹੀਂ ਹੈਗੀ, ਤੇਲ ਖਰਚਾ, ਗੱਡੀ ਖਰਚਾ ਮੇਰਾ ਹੋਊਗਾ।
ਤੇ ਵੱਡੀ ਕੱਦ ਬੜਾ ਵੱਡਾ ਹਨਾ?
ਬਾਹਲੀ ਵੱਡੀ ਹੈ।
ਤੇ ਕਿੰਨਾ ਕੁ ਦੁੱਧ ਆ ਹੁਣ?
ਇਹਦੇ ਥੱਲੇ ਹੁਣ ਹੈਗਾਗਾ ਚੌਦਾਂ ਲੀਟਰ ਦੁੱਧ, ਐਵੇਂ ਬਾਹਲਾ ਨਹੀਂ ਕਹਿਣਾ, ਕੀ ਫਾਇਦਾ ਝੂਠ ਮਾਰਦਾ ਹੈਗਾ।
ਸੱਤ ਲੀਟਰ ਟਾਈਮ ਦਾ। ਤੇ ਜੇਰ ਜੱਪਾ ਡਾਨਾ।
ਜੇ ਜੇ ਆਪਾਂ ਡਾਣਾ ਇਹਨੂੰ ਅੱਜ ਨੌਵਾਂ ਦਿਨ ਆ ਸੂਈ ਨੂੰ, ਹਲੇ ਕਾੜਾ ਕੱਪਾ ਕੁਛ ਨਹੀਂ ਦਿੱਤਾ, ਮੇਰੇ ਕੋਲ ਤਾਂ ਰਾਤ ਆਈ ਹੈ।
ਤੇ ਪੈਸੇ ਕਿੰਨੇ ਲੈਣੇ ਆ ਇਹਦੇ?
ਪੈਸੇ ਦਾ ਪਚਾਸੀ ਹਜ਼ਾਰ ਰੁਪਈਆ ਹੈਗਾ,
ਪਚਾਸੀ ਹਜ਼ਾਰ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਬਾਈ।
ਤੋਰੀ ਬਾਹਰ ਨੂੰ। ਸੋ ਵੀਰੋ, ਤੀਜੇ ਨੰਬਰ ਆਪਾਂ ਜਿਹੜੀ ਬੈੜ ਦੇਖ ਰਹੇ ਹਾਂ, ਰੇਟ ਪਚਾਸੀ ਹਜ਼ਾਰ ਰੁਪਈਆ ਤੇ ਕੱਦ ਬੈੱਡ ਵਾਲੀ ਚੰਗੀ ਆ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀ, ਵਧੀਆ ਸਾਫ ਸੁਥਰੀ। ਪਚਾਸੀ ਦੇ ਵਿੱਚੋਂ ਆਏ ਗਏ ਤਾਂ ਤੁਹਾਡਾ ਮਾਨਤਾਨ ਹੋ ਜਾਊਗਾ। ਸੋਹਣੀ ਸਾਫ ਸੁਥਰੀ, ਕੱਦ ਬੈੱਡ ਚੰਗਾ, ਮੇਨ ਗੱਲ ਦੋ ਦੰਦ ਚੰਗੇ ਇਹਦੇ ਸੀਮਨ ਰਖਾਓਗੇ, ਤੁਹਾਡੇ ਘਰੇ ਕੱਦ ਕਾਠ ਵਾਲੇ ਜਰਸੀਆਂ ਪੈਦਾ ਕਰੂਗੀ।
ਦੋ ਦੰਦ
ਤੇ ਕਿਉਂਕਿ ਜਦੋਂ ਬੈੱਡ ਦਾ ਕੱਦ ਚੰਗਾ ਆ ਗਿਆ, ਪੰਜਾਹ ਜ਼ੀਰੋ ਬਾਹਠ ਚੰਗਾ ਸੀਮਨ ਬੰਦੇ ਨਾਲ ਲਿਖਾ ਲਿਆ, ਇਹ ਤੋਂ ਜਿਹੜੀ ਬਰੀਡ ਨਿਕਲ ਕੇ ਆਊਗੀ ਉਹਦੀ ਕੋਈ ਮੁੱਲ ਨਹੀਂ ਰਹਿਣਾ, ਵੈਲਿਊ ਬਹੁਤ ਚੰਗੀ ਬਣੂ ਉਹਨਾਂ ਦੇ ਬੱਚਿਆਂ ਦੀ, ਕਿਉਂਕਿ ਬੈੜ ਕੱਦ ਕਾਠ ਵਾਲੀ ਆ। ਤੇ ਰੇਟ ਪਚਾਸੀ ਹਜ਼ਾਰ, ਦੁੱਧ ਕਹਿੰਦਾ ਭਾਵੇਂ ਵੀਹ ਕਿਲੋ ਮੰਨ ਕੇ ਲੈ ਜੇ ਬੰਦਾ ਹਨਾ।
ਦੇ ਦੂ, ਦੇ ਦੂ ਵੀਰੇ, ਦੋ ਦੋ ਚਾਰ ਦਿਨ ਸਾਂਭ ਕੇ ਇਹਨੇ ਦੇ ਦੇਣਾ। ਅੱਗੇ ਆ ਗਈ।
ਅੱਗੇ ਆ ਗਈ ਤੀਜਾ ਨਾ ਚੌਥਾ ਨੰਬਰ ਹਨਾ?
ਹਾਂਜੀ ਹਾਂ, ਚੌਥਾ।
ਇਹ ਕਿਹ ਇੱਕ ਦਿਨ ਕੱਢਦੀ ਆ?
ਇਹਨੇ ਲੈਣਾ ਜੀ ਹਲੇ ਹਫਤੇ ਤੋਂ ਅੰਦਰ ਅੰਦਰ ਸੂ ਪੈਣਾ ਨੇ ਬੱਚੇ।
ਅੱਛਾ, ਹਫ਼ਤੇ ਤੋਂ ਅੰਦਰ ਅੰਦਰ ਸੂਪੂ ਸੂਆ।
ਸੂਆ ਦੂਜਾ ਹੈਗਾ, ਬਣੂ ਨੂੰ ਬਹੁਤ।
ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਦਿੱਤਾ ਵਾ ਬਾਈ ਲੀਟਰ ਦੁੱਧ ਪਲਾਉਣ ਦਾ ਜੀ।
ਬਾਈ ਮੰਨ ਕੇ ਲੈ ਜੇ ਬੰਦਾ, ਬਹੁਤ ਆ।
ਹਾਂਜੀ ਹਾਂ, ਬਾਈ ਮੰਨ ਕੇ ਲੈ ਜੇ, ਕੋਈ ਗੱਲ ਨਹੀਂ, ਗਾਂ ਸੇਵਾ ਹੈ।
ਉਸ ਤੋਂ ਬਾਅਦ ਤਾਂ ਝੋਣਾ ਔਖਾ ਹੋ ਜੂ, ਉਸ ਤੋਂ ਬਾਅਦ ਤਾਂ ਝੋਣਾ ਔਖਾ ਹੋ ਜੂ ਬਾਈ ਤੋਂ ਬਾਅਦ। ਤੇ ਪੈਸੇ ਕਿੰਨੇ ਲੈਣੇ ਆ ਇਹਦੇ?
ਉਹਦਾ ਅਗਲੇ ਪੈਸੇ ਦਾ ਮੁੱਲ ਪਚਾਸੀ ਹਜ਼ਾਰ ਆ, ਦੇ ਦਾਂਗੇ ਅੱਸੀ
ਹੁਣ ਤੂੰ ਪਚਾਸੀ ਸਾਰਿਆਂ ਦੇ ਘਰ ਲੱਗ ਗਿਆ, ਮਾਨਤਾਨ ਕਰ ਦੇਗਾ
ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਤੇ ਜੇ ਨਾ ਹਫਤਾ ਕੱਢ ਜੂ ਹਨਾ।
ਦਿਨ ਹਫਤਾ ਕੱਢ ਜਾਣਾ ਵੀਰੇ ਆਰਾਮ।
ਸੋ ਵੀਰੋ, ਚੌਥੇ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਦੂਜਾ ਸੂਆ ਸੂਰੀ ਆ, ਇੱਕੀ ਬਾਈ ਕਿਲੋ ਦੁੱਧ ਆਰਾਮ ਨਾਲ ਪਾਉਣ ਵਾਲੀ ਹੈਗੀ ਆ, ਇੱਕ ਹਫਤਾ ਕੱਢਦੀ ਆ ਤੇ ਰੰਗ ਕਾਲਾ ਬਿਲਕੁਲ ਜਾਮਣ ਵਰਗਾ। ਕਹਿੰਦਾ ਪਰ ਨਾ ਬਾਹਲਾ ਵੱਡਾ ਸਾਈਜ਼ ਆ, ਨਾ ਬਾਹਲਾ ਛੋਟਾ, ਮੀਡੀਅਮ ਸਾਈਜ਼, ਜਿਹਨੇ ਘਰੇਲੂ ਦੁੱਧ ਪੀਣਾ ਉਹਨਾਂ ਦੀ ਖਾਤਰ ਹੈ, ਨਜ਼ਾਰੇਦਾਰ ਵਾਲੀ ਚੀਜ਼ ਆ ਜਮਾ ਹਨਾ।
ਵਜਨ ਵਜੂਦ ਪੂਰਾ ਫੁੱਲ
ਜੀ, ਪਲੀ ਪੁਲੀ ਵੀ ਚੰਗੀ ਆ ਹਨਾ।
ਪਲੀ ਪੁਲੀ ਚੰਗੀ ਹੈ, ਲੱਕੀ ਬਹੁਤ ਹੈ।
ਸੋ ਰੇਟ ਪਚਾਸੀ ਹਜ਼ਾਰ, ਦੂਜਾ ਸੂਆ ਸੂਰੀ ਆ ਤੇ ਗੋਲ ਮਟੋਲ, ਨਾੜਾ ਨੂੜਾ, ਮਿਲਕ ਮੇਨ ਵਗੈਰਾ ਚੰਗੀਆਂ ਤੇ ਸੂਣ ਦੇ ਵਿੱਚ ਅਜੇ ਪੰਜ ਚਾਰ ਦਿਨ ਲੈਂਦੀ। ਅੱਗੇ ਆ ਗਈ ਬਾਈ ਜੀ ਪੰਜ ਨੰਬਰ ਤੇ ਗੱਭਣ ਹਨਾ।
ਹਾਂਜੀ ਹਾਂ, ਪੰਜ ਨੰਬਰ।
ਤੇ ਇਹ ਕਿਹੜਾ ਸੂਆ
ਇਹ ਸੂਆ ਪਹਿਲਾ, ਦੋ ਦੰਦ
ਆ? ਥੋੜੀ ਸਵੈਲਿੰਗ ਪਾਉਣ ਲੱਗ ਗਈ ਹਨਾ।
ਹਾਂ ਲੱਗੀ ਹੁਣ ਪਾਈ ਜਾਂਦੀ ਹੈਗੀ।
ਤੇ ਬਾਈ ਜੀ ਦਿਨ ਕੇ ਇੱਕ ਕੱਢ ਜੂਗੀ?
ਦਿਨ ਤੇ ਹਫ਼ਤਾ ਲੈ ਜਾਣਾ ਵੀਰੇ ਆਰਾਮ ਨਾਲ, ਫੁੱਲ ਭਲਾ ਬਹੁਤ।
ਕੀ ਰੇਟ ਆ ਗਿਆ ਇਹਦਾ?
ਇਹ ਦੇ ਦਾਂਗੇ ਜੀ ਬਹੱਤਰ ਹਜ਼ਾਰ ਦੀ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਅਠਾਰਾਂ ਉੱਨੀ ਕਿਲੋ ਪਾ ਦੂ ਆਰਾਮ ਨਾਲ, ਜਾਤ ਕੁਆਲਿਟੀ ਵਾਲੀ, ਦੋ ਦੰਦ ਆ।
ਦੋ ਦੰਦ, ਅਠਾਰਾਂ ਉੱਨੀ ਕਿਲੋ ਦੁੱਧ, ਰੇਟ ਬਹੱਤਰ ਹਜ਼ਾਰ।
ਹਾਂਜੀ
ਰੇਟ ਬਹੱਤਰ ਚ ਮਾਨਤਾਨ ਕਰ ਦਾਂਗੇ।
ਕਰ ਦਾਂਗੇ।
ਸੋ ਵੀਰੋ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਇਹ ਆ ਗਈ ਦੋ ਦੰਦ ਹਨਾ ਵੀਰੇ?
ਹਾਂਜੀ ਹਾਂ, ਦੋ।
ਦੋ ਦੰਦ, ਪਹਿਲਾ ਸੂਆ ਸੂਰੀ ਆ, ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਪਿਆ ਤੇ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਅਠਾਰਾਂ ਉੱਨੀ ਵੀਹ ਕਿਲੋ ਦੁੱਧ ਆਰਾਮ ਨਾਲ ਪਾਉਣ ਵਾਲੇ, ਰੇਟ ਬਹੱਤਰ ਹਜ਼ਾਰ ਆ, ਮੌਕੇ ਤੇ ਗੁੰਜਾਇਸ਼ ਹੋ ਜੂਗੀ। ਸਰਦੀ ਸਰਦੀ ਦੁੱਧ ਦੇ ਨਜ਼ਾਰੇ ਲਿਆ ਦਿੰਦੇ ਨੇ ਜਮਾਂ, ਰੇਟ ਚੋਂ ਮਾਨ ਸਨਮਾਨ ਹੋ ਜੂ। ਤੇ ਦੋ ਦੰਦ ਨਵਾਂ ਹਾਣ, ਚਾਹੇ ਦਸ ਸੂਏ ਖਿੱਚੀ ਚੱਲਿਓ। ਬਾਕੀ ਬਾਡੀ ਸਟਰਕਚਰ ਦੀ ਬਣਤਰ ਇਹਦੀ ਇਹੋ ਜਿਹੀ ਆ ਨਾ, ਇਹ ਜਿਹੜਾ ਸਟਾਈਲ ਆ ਇਹਦਾ ਨਾ ਲੇਵਾ ਤੋੜੇ ਨਾ ਇਹ ਮੰਨ ਕੇ ਚੱਲ ਜੋ ਲੇਵਾ ਨਾ ਤੋੜੂਗੀ, ਮਸਟੈਟਿਕ ਦੇ ਚਾਂਸ ਬਹੁਤ ਘੱਟ ਰਹਿੰਦੇ ਆ ਹਨਾ ਜੀ।
ਬਾਕੀ ਥਣ ਮੁੱਠੀ ਵਾਲਾ।
ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ ਨੰਬਰ ਆ। ਪੰਜ ਗਾਵਾਂ ਦਿਖਾ ਦਿਆਂ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।